ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਵੀਡੀਓ ਲੈ ਕੇ ਆਏ। ਅੱਜ ਵਾਲੀ ਵੀਡੀਓ ਦੇ ਵਿੱਚ ਆਪਣਾ ਪਹਿਲਾਂ ਵਾਲਾ ਹੀ ਡਿਜ਼ਾਈਨ ਆਪਾਂ ਨੇ ਰਿਪੀਟ ਕੀਤਾ ਹੈਗਾ, ਸੋ ਤੁਸੀਂ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਆਪਾਂ fabric ਡਿਟੇਲ, ਪ੍ਰਾਈਸ ਸਭ ਕੁਝ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰਾਂਗੇ ਜੀ। ਇਹਦੇ ਵਿੱਚ ਆਪਾਂ ਨੇ ਸਾਰੇ ਸੇਮ ਇੱਕ ਕਲਰ ਦੇ, ਇੱਕੋ ਡਿਜ਼ਾਈਨ ਦੇ ਅੱਠ ਸੂਟ ਰੈਡੀ ਕੀਤੇ ਨੇਗੇ। ਸੋ ਸਾਰਿਆਂ ਦਾ ਫੈਬਰਿਕ ਵੀ ਸੇਮ ਆ, ਕਲਰ ਵੀ ਸੇਮ ਆ, ਡਿਜ਼ਾਈਨਿੰਗ ਵੀ ਸੇਮ ਆ, ਸਭ ਕੁਝ ਜੋ ਹੈ ਸੇਮ ਸੇਮ। ਸੋ ਹੁਣ ਆਪਾਂ ਸਟਾਰਟਿੰਗ ਕਰਦੇ ਹਾਂ ਇਸ ਸੂਟ ਤੋਂ ਜਿਹੜਾ ਆਪਾਂ ਨੇ ਓਪਨ ਕੀਤਾ ਹੋਇਆ ਜੀ। ਇਹ ਆਪਾਂ ਨੇ ਸੇਮ ਹੀ ਮਾਡਲ ਵਾਲਾ ਕਲਰ ਲਿਆ, ramtex ਦਾ ਸਟੱਫ ਯੂਜ਼ ਕੀਤਾ। ਤੁਸੀਂ ਕੰਨੀ ਤੇ ਪ੍ਰੋਪਰ ਮੋਹਰ ਲੱਗੀ ਹੋਊਗੀ, ਸਾਰੇ ਚੈੱਕ ਕਰ ਸਕਦੇ ਹੋ। ਬਹੁਤ ਹੀ ਸੋਹਣਾ ਵਿੰਟਰ ਵਾਲਾ ਸਟੱਫ ਆ। ਇਹਦਾ ਘੇਰਾ ਤੁਸੀਂ ਆਪਣੀ ਮੈਜਰਮੈਂਟ ਦੇ ਅਕੋਰਡਿੰਗ ਜਿੰਨਾ ਮਰਜ਼ੀ ਰੱਖ ਸਕਦੇ ਹੋ ਜੀ। ਲੈਂਥ ਦਾ ਵੀ ਨੋ ਇਸ਼ੂ, ਕੋਈ ਇਸ਼ੂ ਨਹੀਂ ਆਊਗਾ। ਸੋ ਸੈਂਟਰ ਦੇ ਵਿੱਚ ਪੈਨਲ ਜਾਂਦਾ, ਬੋਥ ਸਾਈਡ ਤੇ ਜਿਹੜੀਆਂ ਸਪੈਰੋ ਬਣੀਆਂ ਹੋਈਆਂ ਨੇਗੀਆਂ, ਤੁਸੀਂ ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਇਹਦਾ ਨੈਕ ਦੀ ਡਿਜ਼ਾਈਨਿੰਗ ਕੀਤੀ ਹੋਈ ਹੈਗੀ। Same as it is work ਹੈ ਜਿਹੜੀਆਂ ਇਹਦੀਆਂ ਪੌਂਚਿਆਂ ਦੇ ਉੱਪਰ ਕੀਤਾ। ਮੈਂ ਤੁਹਾਨੂੰ ਇੱਕ ਵਾਰ ਪੌਂਚਿਆਂ ਦਾ ਵਰਕ ਵੀ ਚੈੱਕ ਕਰਵਾ ਦੇਣੀ ਹੈ ਜੀ, ਇੱਕ ਸੈਕਿੰਡ। ਹਾਂਜੀ, ਇਹ ਵਾਲਾ ਪੌਂਚਿਆਂ ਤੇ ਵਰਕ ਆ ਗਿਆ। ਪੌਂਚਿਆਂ ਦੇ ਨੀਚੇ ਇਹ ਵਾਲੀ ਬੇਲ ਬਣੀ ਹੋਈ ਹੈ, ਉੱਪਰ ਨੂੰ ਸਪੈਰੋਜ਼ ਜਾਂਦੀਆਂ ਨੇ ਤੇ ਜਿਹੜੇ ਤੇ ਸਲੀਵਸ ਤੇ ਕੰਮ ਹੋਇਆ ਹੋਇਆ, ਮੈਂ ਤੁਹਾਨੂੰ ਉਹ ਵੀ ਦਿਖਾ ਦਿੰਦੀ ਹਾਂ। ਇਹ ਸ਼ਰਟ ਦੀ ਫਰੰਟ ਆ ਗਈ, ਫਰੰਟ ਮੈਂ ਤੁਹਾਨੂੰ ਦਿਖਾਈ ਦਿੱਤਾ ਜੀ। ਪ੍ਰਾਈਸ ਵੀ ਆਪਾਂ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੇ ਜੀ। ਇਹ ਇਹਦੀਆਂ ਜਿਹੜੀਆਂ ਹੈਗੀਆਂ ਬਾਹਾਂ ਹੈਗੀਆਂ, ਬਾਹਾਂ ਦਾ ਤੁਸੀਂ ਕੰਮ ਦੇਖ ਸਕਦੇ ਹੋ। ਬਾਹਾਂ ਦੇ ਉੱਪਰ ਇਹ ਵਾਲਾ ਕੰਮ ਕੀਤਾ, ਬਹੁਤ ਹੀ ਸਾਫ਼ ਸੁਥਰਾ ਜਿਹਾ ਕੰਮ ਕੀਤਾ। ਇਹ ਜਿਹੜਾ ਆਪਾਂ ਨੇ ਆਹ ਵਾਲਾ ਸੂਟ ਰੈਡੀ ਕੀਤਾ ਜੀ, ਇਹ with stuff and with work customer ਨੂੰ ਰੈਡੀ ਕਰਕੇ ਪਿਆ ਜਸਟ ਚੌਦਾਂ ਸੌ ਰੁਪਏ ਦੇ ਵਿੱਚ। ਵਰਕ ਐਂਡ ਸਟੱਫ ਆਪਾਂ ਨੇ ramtex ਸਟੱਫ ਦੇ ਉੱਪਰ ਰੈਡੀ ਕੀਤਾ। ਅਗਰ ਤੁਸੀਂ ਸੇਮ ਵਰਕ ਨਾਰਮਲ ਸਟੱਫ ਦੇ ਉੱਪਰ ਰੈਡੀ ਕਰਵਾਉਣੇ ਹੋ ਤਾਂ ਤੁਹਾਨੂੰ ਨਾਰਮਲ ਸਟੱਫ ਦੇ ਉੱਪਰ ਜਿਹੜਾ ਇਹਦਾ ਪ੍ਰਾਈਸ ਪਊਗਾ, ਹਜ਼ਾਰ ਜਾਂ ਗਿਆਰਾਂ ਸੌ ਦੇ ਵਿੱਚ ਵਿੱਚ ਰੈਡੀ ਹੋ ਜਾਊਗਾ। ਅਗਰ ਤੁਸੀਂ ਆਪਣਾ ਸਟੱਫ ਦੇ ਕੇ ਵਰਕ ਕਰਵਾਉਣਾ ਚਾਹੁੰਦੇ ਹੋ, ਆਪਣਾ ਸਟੱਫ ਭੇਜ ਕੇ ਵੀ ਸਾਡੇ ਕੋਲੋਂ ਵਰਕ ਕਰਵਾ ਸਕਦੇ ਹੋ ਜੀ। ਇੱਕ ਇਹਦੇ ਵਿੱਚ ਆਪਾਂ ਨੇ ਸੇਮ ਕਲਰ ਇਹੀ ਰੈਡੀ ਕੀਤਾ ਗਾ, ਸੇਮ ਡਿਜ਼ਾਈਨ ਆ, ਇਹਦਾ ਵੀ ਪ੍ਰਾਈਸ ਸੇਮ ਆ ਜੀ। ਇੱਕ ਇਹਦੇ ਵਿੱਚ ਇਹ ਰੈਡੀ ਕੀਤਾ, ਇੱਕ ਇਹਦੇ ਵਿੱਚ ਆਪਾਂ ਨੇ ਇਹ ਵਾਲਾ ਰੈਡੀ ਕੀਤਾ, ਇਹ ਇੱਕ ਇਹ ਵਾਲਾ ਰੈਡੀ ਕੀਤਾ ਜੀ, ਇੱਕ ਇਹ ਵਾਲਾ ਰੈਡੀ ਕੀਤਾ, ਇੱਕ ਇਹ ਟੂ ਸੂਟ ਜਿਹੜੇ ਦੇ ਚਲੇ ਗਏ ਜੀ। ਟੋਟਲ ਆਪਾਂ ਨੇ ਇਹਦੇ ਬਾਰਾਂ ਸੂਟ, ਬਾਰਾਂ ਸੂਟ ਰੈਡੀ ਕੀਤੇ ਸੀਗੇ। ਅੱਠ ਸੂਟ ਆ ਜਿਹੜੇ ਆਪਣੇ ਕੋਲੇ ਪਏ ਨੇਗੇ ਇਸ ਟਾਈਮ, ਇਹ ਰੈਡੀ ਟੂ ਡਿਸਪੈਚ ਨੇ। ਅਗਰ ਕੋਈ ਕਸਟਮਰ ਬਾਏ ਕਰਨਾ ਚਾਹੁੰਦਾ ਤਾਂ ਮੇਰੇ ਨੰਬਰ ਤੇ ਮੈਨੂੰ ਸਕਰੀਨਸ਼ਾਟ ਲੈ ਕੇ ਤੁਸੀਂ ਭੇਜ ਸਕਦੇ ਹੋ। ਮੇਰਾ ਕੰਟੈਕਟ ਨੰਬਰ ਅਠਾਨਵੇਂ ਪੰਜ ਚੁਰੰਜਾ ਬਾਹਠ ਦੋ ਸੌ ਇਕੱਤੀ ਵਾਲੇ ਨੰਬਰ ਤੁਸੀਂ WhatsApp message ਵੀ ਕਰ ਸਕਦੇ ਹੋ ਜੀ, ਕਾਲ ਵੀ ਕਰ ਸਕ ਕਾਲ ਵੀ ਕਰ ਸਕਦੇ ਹੋ। ਅਗਰ ਵੀਡੀਓ ਵਧੀਆ ਲੱਗੀ ਤਾਂ ਵੀਰੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਐਂਡ YouTube channel ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਤਾਂ ਜੋ ਆਪਾਂ ਜਿਹੜੀ ਡੇਲੀ ਵੀਡੀਓ ਅਪਲੋਡ ਕਰਦੇ ਹਾਂ, ਤੁਹਾਡੇ ਤੱਕ ਜਲਦੀ ਤੋਂ ਜਲਦੀ ਪਹੁੰਚ ਸਕੇ। ਜੋ ਵੀ ਆਪਾਂ ਨਿਊ ਡਿਜ਼ਾਈਨ ਰੈਡੀ ਕਰਦੇ ਹਾਂ, ਉਹ ਆਪਾਂ ਆਪਣੇ WhatsApp group ਦੇ ਵਿੱਚ ਵੀ ਪਾਉਣੇ ਹੁੰਦੇ ਹਾਂ ਜੀ, Instagram ਤੇ ਵੀ ਪਾਉਣੇ ਹੁੰਦੇ ਹਾਂ ਐਂਡ YouTube ਤੇ ਵੀ ਪਾਉਣੇ ਹੁੰਦੇ ਹਾਂ। YouTube ਤੇ ਪ੍ਰੋਪਰ ਆਪਾਂ ਡਿਟੇਲ ਦੇ ਵਿੱਚ ਜਾ ਕੇ ਵੀਡੀਓ ਪਾਉਣੇ ਹੁੰਦੇ ਹਾਂ। Instagram ਜਾਂ ਆਪਣੀ WhatsApp group ਦੇ ਵਿੱਚ ਉਹ ਆਪਾਂ ਸ਼ਾਰਟ ਵੀਡੀਓ ਪਾਉਣੇ ਹੁੰਦੇ ਹਾਂ, ਜਿਹਦੇ ਵਿੱਚ ਇੰਨੀ ਪ੍ਰੋਪਰ ਡੀਪਲੀ ਡਿਟੇਲ ਦੇ ਵਿੱਚ ਨਹੀਂ ਜਾਇਆ ਜਾਂਦਾ।